ਮਾਨ ਸਾਹਿਬ, ਜਿਸ ਤਰੀਕੇ ਦੇ ਨਾਲ ਕੱਲ ਪ੍ਰਸ਼ਾਸਨ ਦੇ ਨਾਲ ਸਮਝੌਤਾ ਹੋਇਆ ਭਾਨੇ ਸਿੱਧੂ ਵਾਲੇ ਮਸਲੇ ਦੇ ਵਿੱਚ, ਕਿਸ ਤਰ੍ਹਾਂ ਵੇਖ ਰਹੇ ਹੋ ਜਿਸ ਤਰ੍ਹਾਂ ਦੇ ਨਾਲ ਆਫਰ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ 6 ਦਿਨਾਂ ਦੇ ਵਿੱਚ ਛੱਡਣ ਦੇ ਲਈ? ਇਸ ਤੋਂ ਪਹਿਲਾਂ ਚਰਚਾਵਾਂ ਨੇ ਕਿ ਤੁਹਾਡੇ ਨਾਲ ਪ੍ਰਸ਼ਾਸਨ ਦੀ ਮੀਟਿੰਗ ਹੁੰਦੀ ਹੈ, ਉਹ 2 ਦਿਨ ਦੇ ਵਿੱਚ ਛੱਡਣ ਤੱਕ ਦਾ ਤੁਹਾਡੇ ਨਾਲ ਵਾਅਦਾ ਹੋ ਜਾਂਦਾ, ਪਰ ਤੁਸੀਂ ਨਹੀਂ ਮੰਨਦੇ, ਤੁਸੀਂ ਕਹਿੰਦੇ ਹੋ ਕਿ ਇਸੇ ਟਾਈਮ ਛੱਡਿਆ ਜਾਵੇ। ਇਸ ਸਾਰੇ ਫੈਸਲੇ ਨੂੰ ਕਿੱਦਾਂ
ਕਿਉਂ ਕਰਕੇ ਛੱਡ ਸਕਦੇ ਸੀਗੇ? ਜਿਹੜਾ ਡਿਸਟ੍ਰਿਕਟ ਮੈਜਿਸਟ੍ਰੇਟ ਜਾਂ ਡੀਸੀ ਹੈ, ਉਹਦੇ ਕੋਲੇ ਪੂਰੀ ਤਾਕਤ ਹੈਗੀ ਹੈ ਕਿ ਕਿਸੇ ਵੀ ਕ੍ਰਿਮੀਨਲ ਕੇਸ ਨੂੰ ਉਹ ਵਾਪਸ ਲੈ ਸਕਦਾ ਹੈਗਾ। ਮੇਰੇ ਖਿਲਾਫ ਵੀ ਤਾਂ ਇੰਦਰਾ ਗਾਂਧੀ ਦਾ ਕੇਸ ਡੀਸੀ ਨੇ, ਡੀਐਮ ਨੇ ਵਾਪਸ ਕਰਤਾ ਸੀ ਤੇ ਮੈਂ 5 ਸਾਲਾਂ ਬਾਅਦ ਰਿਹਾ ਹੋਇਆ ਸੀਗਾ। ਤੇ ਜਦੋਂ ਡੀਐਮ ਦੇ ਕੋਲੇ ਪਾਵਰ ਹੈ, ਉਹ ਪਤਾ ਨਹੀਂ ਜਿਹੜਾ ਨਿਜ਼ਾਮ ਅੱਜ ਦਾ ਹੈ, ਇਹ ਪਹਿਲਾਂ ਕਿਉਂ ਸਾਨੂੰ ਕਹਿੰਦਾ 2 ਦਿਨਾਂ 'ਚ ਕਰ ਦਵਾਂਗੇ, ਅੱਜ ਕਹਿੰਦਾ 6 ਦਿਨਾਂ ਦੇ ਵਿੱਚ ਕਰ ਦਵਾਂਗੇ। ਜਦੋਂ ਨਿਜ਼ਾਮ ਦੇ ਕੋਲੇ ਪੂਰੀ ਤਾਕਤ ਹੈ ਕਿ ਉਹ ਅੱਜ ਹੁਣੇ ਉਹ ਕੇਸ ਵਾਪਸ ਲੈ ਸਕਦੇ ਹੈਗੇ ਆ।
ਮਾਨ ਸਾਹਿਬ, ਪ੍ਰਸ਼ਾਸਨ ਨੇ ਕੱਲ ਕਿਹਾ, ਕਹਿੰਦੇ ਕਿ ਅਸੀਂ ਇਸ ਕਰਕੇ ਕੇਸ ਛੇਤੀ ਵਾਪਸ ਨਹੀਂ ਲੈ ਸਕਦੇ ਕਿਉਂਕਿ ਜਿਹੜੇ ਮੁਦਈ ਨੇ ਉਹ ਪ੍ਰਾਈਵੇਟ ਨੇ, ਉਹ ਮੁਦਈਆਂ ਨੂੰ ਲਿਆਂਦਾ ਜਾਏਗਾ, ਉਸ ਤੋਂ ਬਾਅਦ ਜਿਹੜਾ ਹੈ ਇਸ ਨੂੰ ਅਸੀਂ ਖਤਮ ਕਰ ਸਕਦੇ ਹਾਂ, ਉਸ ਤੋਂ ਪਹਿਲਾਂ।
ਨਹੀਂ, ਉਹ ਗਲਤ ਗੱਲ ਹੈ, ਕਿਉਂ ਕਰਕੇ ਮਦਈ ਵੀ ਸਾਨੂੰ ਨਿਜ਼ਾਮ ਨੇ ਕਿਹਾ ਹੈ ਕਿ ਇਹ ਝੂਠੇ ਹੈਗੇ ਹੈ। ਵੱਡੇ ਵੱਡੇ ਅਫਸਰਾਂ ਨੇ ਕਿਹਾ ਕਿ ਸਾਥੋਂ ਗਲਤ ਪਰਚੇ ਹੋਏ ਹੈ ਤੇ ਉਹ ਸਾਰੇ ਝੂਠੇ ਆ। ਹੁਣ ਇਹ ਜਿਹੜਾ ਆਪਣਾ ਕੋਟ ਦੁੰਨੇ ਵਾਲਾ ਹੈ, ਭਾਨਾ ਸਿੱਧੂ, ਉਹ ਹੁਣ ਚੈਨੀਆਂ ਤਾਂ ਨਹੀਂ ਨਾ ਖਿੱਚਣ ਵਾਲਾ ਬੰਦਾ ਹੈਗਾ ਜਾਂ ਇਹ ਫਰੌਤੀਆਂ ਲੈਣ ਵਾਲਾ ਬੰਦਾ।
ਭਾਨਾ ਸਿੱਧੂ।
ਸਿੱਧਾ ਸਾਦਾ ਆਦਮੀ ਹੈ ਜਿਹੜਾ ਇਹ ਆਪਣੀ ਨੈਟ ਚਲਾਉਂਦਾ ਹੈ, ਆਪਣਾ ਕੰਮ ਕਰਦਾ ਹੈ, ਆਪਣਾ ਰਸੂਖ ਰੱਖਦਾ ਹੈ, ਜਿਹਦੇ ਪਿੱਛੇ ਲੱਖਾਂ ਲੋਕ ਪਿੱਛੇ ਲੱਗ ਗਏ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਹੈ, ਤੇ ਉਹ ਚੈਨੀਆਂ ਖਿੱਚਣ ਵਾਲਾ ਬੰਦਾ ਤਾਂ ਨਹੀਂ ਹੈ। ਤਾਂ ਜਿਹੜਾ ਨਿਜ਼ਾਮ ਹੈ ਉਹ ਆਪ ਮੰਨਦਾ ਕਿ ਅਸੀਂ ਝੂਠੇ ਕੇਸ ਕੀਤੇ ਹੋਏ ਆ ਇਹਦੇ ਤੇ।
ਮਾਨ ਸਾਹਿਬ, ਜਿਸ ਤਰੀਕੇ ਦੇ ਨਾਲ ਤੁਸੀਂ 1 ਤਰੀਕ ਨੂੰ ਰੇਲਾਂ ਰੋਕਣ ਦੇ ਪ੍ਰਦਰਸ਼ਨ ਦਾ ਐਲਾਨ ਕਰਦੇ ਹੋ, ਕਈ ਲੋਕਾਂ ਨੇ ਸਵਾਲ ਵੀ ਚੁੱਕੇ, ਕਹਿੰਦੇ ਕਿ ਇਕੱਠ ਰੱਖਿਆ ਜਾਣਾ ਚਾਹੀਦਾ ਸੀ, ਰੇਲ ਰੋਕਣ ਦਾ ਕਿਉਂ ਤੁਹਾਡੇ ਇਹ ਆਈਡੀਆ ਕਿਉਂ ਸੀਗੇ ਕਿ ਰੇਲਾਂ ਰੋਕਾਂਗੇ?
ਰੇਲਾਂ ਰੋਕਣ ਦੇ ਨਾਲ ਸਭ ਤੋਂ ਜ਼ਿਆਦਾ ਸੱਟ ਹਕੂਮਤ ਨੂੰ ਵੱਜਦੀ ਹੈ। ਇਕੱਠ ਅਸੀਂ ਕਰਕੇ ਬਹੁਤ ਦੇਖ ਲਏ, ਪਰ ਉਹਨਾਂ ਦੇ ਵਿੱਚੋਂ ਨਿਕਲਿਆ ਨਹੀਂ। ਪਰ ਜਿੱਦਣ ਅਸੀਂ ਰੇਲ ਰੋਕੋ ਦਾ ਧਮਕੀ ਦਿੱਤੀ, ਉਸ ਤੋਂ ਬਾਅਦ ਇਹਨਾਂ ਦੇ ਕੰਨ ਖੜੇ ਹੋ ਗਏ ਕਿ ਇਹ ਲੋਕ ਮੁੜਨੇ ਨਹੀਂ ਤੇ ਇਹ ਜਿਹੜੀ ਇਹਨਾਂ ਦੀ ਮੰਗ ਜਾਇਜ਼ ਹੈ, ਇਹ ਇਹਨਾਂ ਨੂੰ ਦੇਣੀ ਪੈਣੀ ਹੈ।
ਜੀ ਮਾਨ ਸਾਹਿਬ, ਇਸ ਦੇ ਨਾਲ ਹੀ ਆਖਰੀ ਸਵਾਲ ਮੇਰਾ ਇਹ ਹੈ ਕਿ ਪਾਰਲੀਮੈਂਟ ਚੱਲੇ ਹੋ ਹੁਣ ਤੁਸੀਂ, ਸਟੇਸ਼ਨ ਦੇ ਉੱਤੇ ਆਪਾਂ ਖੜੇ ਹਾਂ, ਪਾਰਲੀਮੈਂਟ ਦੇ ਵਿੱਚ ਇਹ ਸਾਰੇ ਮਸਲੇ ਨੂੰ ਲੈ ਕੇ ਗੱਲਬਾਤ ਹੋਏਗੀ? ਕਿਉਂਕਿ ਮੀਡੀਆ ਦਾ ਵੀ ਲਗਾਤਾਰ ਇਹ ਤੁਹਾਡੇ ਤੋਂ ਮੰਗ ਹੈ ਕਿ ਮੀਡੀਆ ਦੇ ਨਾਲ ਬਹੁਤ ਧੱਕਾ ਹੋਇਆ ਬੀਤੇ ਦਿਨਾਂ ਦੇ ਵਿੱਚ।
ਮੀਡੀਆ ਦੇ ਨਾਲ ਬਹੁਤ ਧੱਕਾ ਹੋਇਆ, ਪੁਲਿਸ ਨੇ ਕੁੱਟੇ ਮਾਰੇ ਵੀ ਹੈਗੇ ਆ ਤੇ ਮੀਡੀਆ ਦੇ ਕੈਮਰੇ ਵੀ ਖਿੱਚੇ ਹੈਗੇ ਆ, ਤੇ ਇਹ ਨਹੀਂ ਸੀ ਕਰਨਾ ਚਾਹੀਦਾ। ਮੈਂ ਕੋਸ਼ਿਸ਼ ਕਰੂੰਗਾ, ਜੇ ਮੈਨੂੰ ਟਾਈਮ ਸਪੀਕਰ ਨੇ ਦਿੱਤਾ, ਤੇ ਇਹ ਮਸਲਾ ਮੈਂ ਪਾਰਲੀਮੈਂਟ ਦੇ ਵਿੱਚ ਉਠਾਊਂਗਾ। ਪਾਰਲੀਮੈਂਟ ਦੇ ਵਿੱਚ ਉੱਠ ਪਿਆ, ਕਿਉਂ ਕਰਕੇ ਪਰਸੋਂ ਇਹਨਾਂ ਨੇ ਪੂਰੇ ਦਿਨ ਦੇ ਲਈ ਮੈਨੂੰ ਹਾਊਸ ਅਰੈਸਟ ਕੀਤਾ ਸੀ ਤੇ ਸਪੀਕਰ ਨੇ ਵੀ ਨੋਟਿਸ ਦੇ ਦਿੱਤੇ ਹੈ ਹਕੂਮਤ ਨੂੰ ਕਿ ਸਿਮਰਨਜੀਤ ਸਿੰਘ ਮਾਨ ਨੂੰ ਬਜਟ ਦੇ ਵਿੱਚ ਕਿਉਂ ਨਹੀਂ ਆਉਣ ਦਿੱਤਾ ਤੇ ਕਿਉਂ ਇਹਨੂੰ ਰੋਕਿਆ ਹੈਗਾ।
ਮਾਨ ਸਾਹਿਬ, ਕਿਹੜੇ ਅਫਸਰਾਂ ਨੂੰ ਨੋਟਿਸ ਜਾਰੀ ਹੋਇਆ ਸਪੀਕਰ ਸਾਹਿਬ ਵੱਲੋਂ?
ਇਹ ਤਾਂ ਹਕੂਮਤ ਨੂੰ ਜਿਹੜਾ ਚੀਫ ਸੈਕਟਰੀ ਹੈ ਉਹਦੇ ਕੋਲ ਹੀ ਜਾਊਗਾ ਤੇ ਬਾਕੀ ਇਹ ਜਿਹੜੇ ਜਿਹੜੇ ਜ਼ਿੰਮੇਵਾਰ ਅਫਸਰ ਹੈ ਉਹਨਾਂ ਤੋਂ ਰਿਪੋਰਟ ਲਈ ਜਾਊਗੀ।
ਜੀ, ਬਹੁਤ ਬਹੁਤ ਧੰਨਵਾਦ।